ਸਾਰਾ ਕੁਛ ਸੰਨ 47 ਦੇ ਵੰਡ ਦੇ ਵਿੱਚ ਸਭ ਕੁਛ ਖਤਮ ਹੋ ਗਿਆ। ਪ੍ਰਾਊਡ ਫੀਲ ਹੁੰਦਾ। ਜਿਹਦਾ ਜਿਹਦਾ ਨਾਂ ਲਿਖਿਆ ਉਹੀ ਉਹਨੂੰ ਹੀ ਮਿਲੇਗਾ। ਇਹ ਤਾਂ ਸਾਹਮਣੇ ਬਸ ਹੁਣ ਦੀਵਾਲੀ ਆਣੇ ਵਾਲੀ, ਹੁਣ ਕੰਮ।
ਸਾਡੇ ਫਾਦਰ ਸਾਹਿਬਾਨ ਇਹ 94 ਸਾਲ ਦੀ ਉਮਰ ਵਿੱਚ ਇਹ ਠੀਕ ਠਾਕ ਹਨ। ਪੁਰਾਣੇ ਬਜ਼ੁਰਗਾਂ ਦਾ ਸਮਝ ਲਓ ਪੱਤਣ ਹੋਇਆ ਉੱਥੇ ਪਾਕਿਸਤਾਨ ਦੇ ਵਿੱਚ, ਜਿਹੜੇ ਸਾਡੇ ਜ਼ਖਮ ਅਜੇ ਤੱਕ ਵੀ ਨਹੀਂ ਭਰੇ। ਅਤੇ ਸਾਨੂੰ ਇਹ ਯਾਦ ਆਉਂਦੀ ਹੈ, ਰੂਹ ਰੂਹ ਕੰਬਦੀ ਹੈ ਵੀ ਮੁੜ ਕੇ ਉਹ ਯੁੱਗ ਨਾ ਆਵੇ।
ਤੋਂ ਪਿੰਡ ਮੁੱਖੋ ਮਜਾਰਾ ਦੇ ਬਲਰਾਮ ਸਿੰਘ ਰਾਣਾ ਸਾਡੇ ਨਾਲ ਬੈਠੇ ਨੇ ਅਤੇ ਇਹਨਾਂ ਦੇ ਜਿਹੜੇ ਪੜਬਾਬਾ ਸਨ, ਉਹ ਪਹਿਲੀ world war ਜਿਹੜੀ ਹੈ ਉਹਨਾਂ ਲੜੀ ਹੈ ਅਤੇ ਉਹ ਲੜਨ ਤੋਂ ਬਾਅਦ ਵਾਪਸ ਇੱਥੇ ਆਪਣੇ ਪਿੰਡ ਪਰਤੇ ਸਨ ਅਤੇ ਉਹਨਾਂ ਨੂੰ ਵੀ ਇੱਕ ਮਾਨ ਸਨਮਾਨ ਸਤਿਕਾਰ ਦਿੱਤਾ ਗਿਆ ਸੀ, ਇੱਕ ਮੈਡਲ ਦਿੱਤਾ ਗਿਆ ਸੀ ਅਤੇ ਇਸ ਸਾਰੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਅਤੇ ਸਾਡੇ ਨਾਲ ਮੌਜੂਦ ਨੇ ਬਲਰਾਮ ਸਿੰਘ ਰਾਣਾ ਜੀ। ਹਾਂਜੀ, ਸਭ ਤੋਂ ਪਹਿਲਾਂ ਸਵਾਗਤ ਹੈ GBC UPDATE ਦੇ ਵਿੱਚ ਜੀ।
ਹਾਂਜੀ।
ਹਾਂਜੀ, ਤੁਹਾਡੇ ਜਿਹੜੇ ਪੜਬਾਬਾ ਸਨ ਉਹਨਾਂ ਦਾ ਕੀ ਨਾਮ ਸੀ ਜੀ?
ਇਹਨਾਂ ਦਾ ਮੋਹਨ ਸਿੰਘ ਨਾਂ ਸੀ।
ਮੋਹਨ ਸਿੰਘ।
ਹਾਂਜੀ।
ਹਾਂਜੀ, ਅਤੇ ਕੋਈ ਜੰਗ ਵੀ ਲੜੀ ਇਹਨਾਂ ਨੇ ਅਤੇ ਕਿਹੜੀ ਜੰਗ ਲੜੀ?
ਇਹ ਪਹਿਲੀ world war ਵਿੱਚ ਇਹਨਾਂ ਨੇ ਲੜੀ। ਇਹ
ਹਾਂਜੀ।
ਜਿਹੜੇ 14 ਤੋਂ 19 ਵਿੱਚ ਲੜੀ ਗਈ ਸੀ ਅਤੇ ਫਿਰ ਇਹ ਆ ਗਏ ਸੀ।
ਹੂੰ
ਇਹਨਾਂ ਨੂੰ ਬਾਰ ਦੇ ਵਿੱਚ ਇੱਕ ਮੁਰੱਬਾ ਮਿਲਿਆ ਸੀ
ਲਾਇਲਪੁਰ ਪਾਕਿਸਤਾਨ ਵਿੱਚ,
ਅਤੇ ਪਾਕਿਸਤਾਨ ਦੇ ਵਿੱਚ ਰਹਿ ਗਿਆ ਅਤੇ ਉਹ ਫਿਰ ਉਹਨਾਂ ਨੂੰ ਪੈਨਸ਼ਨ ਵੀ ਮਿਲੀ ਸੀ ਇੱਥੇ।
ਹੂੰ
ਅਤੇ ਬਾਕੀ ਸਾਰੇ ਉਹਦਾ ਪਰਿਵਾਰ ਹੁਣ ਇੱਥੇ ਰਹਿੰਦੇ ਅਸੀਂ। ਹੋਰ ਕੁਛ ਦੱਸ ਪੁੱਛੋਗੇ ਤਾਂ?
ਅਤੇ ਉੱਥੇ ਕਿਹੜੇ ਸੰਨ ਦੇ ਵਿੱਚ ਲੜਾਈ ਲੜੀ ਇਹਨਾਂ ਨੇ?
ਫਸਟ world war 14 ਤੋਂ 19 ਦੇ ਵਿਚਾਲੇ ਜਿਹੜੀ।
14 ਤੋਂ 19 ਦੇ ਵਿੱਚ।
ਹਾਂ।
ਅਤੇ ਉਸ ਤੋਂ ਬਾਅਦ ਜਦੋਂ ਇੱਥੇ ਵਾਪਸ ਆਏ ਨੇ ਅਤੇ ਇੱਥੋਂ ਦੇ ਕਿਵੇਂ ਦੀ ਹਾਲਾਤ ਸੀ, ਜਿੱਦਾਂ ਉਹਨਾਂ ਦਾ ਪੂਰੀ ਸਾਨੂੰ ਦੱਸੋ ਜਾਣਕਾਰੀ।
ਇੱਥੇ ਆਪਣੇ ਖੇਤੀ ਕਰਨ ਲੱਗ ਪਏ ਸੀ, ਆ ਕੇ ਖੇਤੀ ਕਰਦੇ ਸੀ।
ਅੱਛਾ ਜੀ।
ਉਹਨਾਂ ਦੇ ਬ੍ਰਦਰ ਵੀ, ਉਹਦਾ ਲੜਕਾ ਵੀ ਖੇਤੀ ਕਰਦਾ ਸੀ, ਉਹਦੇ ਬਾਕੀ ਲੜਕੇ ਦੋ ਸੀਗੇ, ਉਹ ਵੀ ਖੇਤੀ ਕਰਦੇ ਸੀ। ਅਤੇ ਸਾਰੇ ਫਿਰ ਉਹਨਾਂ ਨੇ ਮੁਰੱਬਾ ਉੱਥੇ ਮਿਲਿਆ ਸੀ ਬਾਰ ਦੇ ਵਿੱਚ ਅਤੇ ਉਹ ਤੋਂ ਬਾਅਦ ਉਹਨਾਂ ਨੇ ਫਿਰ ਇੱਕ ਮੁਰੱਬਾ ਆਪਣਾ ਹੋਰ ਖਰੀਦਿਆ ਸੀ।
ਹੂੰ।
ਲੇਕਿਨ ਸਾਰਾ ਕੁਛ ਸੰਨ 47 ਦੇ ਵੰਡ ਦੇ ਵਿੱਚ ਸਭ ਕੁਛ ਖਤਮ ਹੋ ਗਿਆ। ਆਪ ਵੀ ਮਾਰੇ ਗਏ ਉੱਥੇ ਲੜਾਈ ਉਹਦੇ ਵਿੱਚ, ਵੰਡ ਦੇ ਵਿੱਚ ਹੀ ਚਲੇ ਗਏ, ਕੈਂਪ ਦੇ ਵਿੱਚ ਮਾਰੇ ਗਏ ਅਤੇ ਉਹਨਾਂ ਨੇ ਪਾਕਿਸਤਾਨ ਵਾਲੇ ਮੁਸਲਮਾਨ ਨੇ ਉੱਥੇ ਕੀਤਾ ਸੀ।
ਕੈਂਪ ਦੇ ਵਿੱਚ ਉਹਨਾਂ ਨੇ।
ਅਤੇ ਬਾਕੀ
ਤੇ ਜਿਵੇਂ ਤੁਸੀਂ ਗੱਲ ਕੀਤੀ ਕੋਈ ਪੈਨਸ਼ਨ ਦੀ ਗੱਲ ਕਰ ਰਹੇ ਸੀਗੇ, ਉਹ ਕੀ ਹੈਗਾ ਜੀ?
ਹਾਂ, ਉਹ ਸਾਡੇ ਫਾਦਰ ਸਾਹਿਬ ਦੱਸਦੇ ਹੁੰਦੇ ਸੀਗੇ ਕਿ ਉਹ ਦੱਸਦੇ ਆ ਕਿ ਪੈਨਸ਼ਨ ਬਸੀ ਤੋਂ ਲੈਣ ਜਾਂਦੇ ਹੁੰਦੇ ਸੀ।
ਦੱਸਦੇ ਆ, ਹੁਣ ਵੀ ਹੈਗੇ ਆ।
ਅੱਛਾ ਜੀ।
ਹਾਂ, 5 ਰੁਪਏ ਪੈਨਸ਼ਨ ਹੁੰਦੀ ਸੀ ਕਹਿੰਦੇ।
ਬਸੀ ਡਾਕਖਾਨਾ ਹੁੰਦਾ ਸੀ
ਹਾਂ, ਬਸੀ ਡਾਕਖਾਨਾ ਹੁੰਦਾ ਸੀ।
ਅੱਛਾ ਜੀ।
ਅਸੀਂ ਕਹਿੰਦੇ ਉਹਨੂੰ ਪੈਨਸ਼ਨ ਲੈਣ ਉੱਥੇ ਮੰਜੇ ਪਾ ਕੇ ਲੈ ਕੇ ਜਾਂਦੇ ਹੁੰਦੇ ਸੀ।
ਅੱਛਾ, ਮੰਜੇ 'ਤੇ ਪਾ ਕੇ ਲੈ ਜਾਂਦੇ ਚੱਲ ਕੇ।
ਹਾਂ, ਚੱਲ ਕੇ, ਹਾਂ, ਉਹਨੂੰ ਉਹ ਸਿਆਣੇ ਹੋ ਗਏ ਸੀਗੇ, ਬਜ਼ੁਰਗ ਹੋ ਗਏ ਸੀ।
ਤੇ ਤੁਹਾਡੇ ਧਿਆਨ ਦੇ ਵਿੱਚ ਇਹ ਕਦੋਂ ਇਹ ਚੀਜ਼ ਆਈ ਹੈ ਇਸ ਬਾਰੇ?
ਇਹ ਮੇਰੇ ਦਾਦੀ ਜੀ ਨੇ ਸਾਨੂੰ ਦਿੱਤਾ ਸੀ।
ਅੱਛਾ ਜੀ।
ਹਾਂ, ਜਿਹੜੀ ਉਹਨਾਂ ਦੀ ਨੂੰਹ ਸੀ, ਮਤਲਬ ਜਿਹੜੀ ਸਾਡੀ ਦਾਦੀ ਉਹਨਾਂ ਦੀ ਨੂੰਹ ਸੀ।
ਅੱਛਾ, ਠੀਕ ਹੈ।
ਅਤੇ ਅਸੀਂ ਫਿਰ ਉਹ ਸੰਭਾਲ ਕੇ ਰੱਖਿਆ ਹੈਗਾ।
ਤੁਸੀਂ ਸਾਂਭ ਕੇ ਰੱਖਿਆ।
ਜਦੋਂ ਕੋਠੇ ਢਾਹ ਕੇ ਬਣਾਏ ਨਾ ਜੀ,
ਜਦੋਂ ਉੱਥੇ ਅਸੀਂ ਇਹ ਕਿ ਉਹਦਾ ਸਾਡੇ ਹੱਥ ਆ ਗਿਆ, ਫਿਰ ਸੰਭਾਲ ਕੇ ਰੱਖਿਆ ਸੀ।
ਹੂੰ।
ਅਤੇ ਹੁਣ ਦੀਵਾਲੀ ਦਾ ਟਾਈਮ ਆ ਗਿਆ ਸੀ, ਉਦੋਂ ਉਹ ਪੂਜਾ ਵੀ ਕਰੀਦੀ ਹੈ।
ਅੱਛਾ, ਪੂਜਾ ਵੀ ਕਰਦੇ ਹੋ ਤੁਸੀਂ।
ਹਾਂ,
ਜਿਹਨੂੰ ਜਦੋਂ ਤੁਸੀਂ ਦੇਖਦੇ ਹੋ ਜਾਂ ਮਨ ਭਾਵੁਕ ਵੀ ਹੁੰਦਾ ਕੋਈ?
ਪ੍ਰਾਊਡ ਫੀਲ ਹੁੰਦਾ ਜੀ,
ਮਾਣ ਮਹਿਸੂਸ ਕਰਦੇ ਜੀ ਬਹੁਤ ਜ਼ਿਆਦਾ।
ਪ੍ਰਾਊਡ ਫੀਲ ਹੁੰਦਾ। ਬਾਕੀ ਠੀਕ ਹੈ, ਸਾਰਾ ਪਰਿਵਾਰ ਉੱਥੇ ਵਧੀਆ।
ਹੂੰ। ਮਨ ਭਰ ਆਉਂਦਾ ਹੈ ਨਾ ਦੇਖ ਕੇ।
ਦੁਨੀਆ 'ਚ ਲੋਕਾਂ ਦੀਆਂ ਕਹਾਣੀਆਂ ਕਿਤਾਬਾਂ ਜਾਂ ਉੱਦਾਂ ਸੁਣਦੇ ਜਾਂ ਪੜ੍ਹਦੇ ਹਾਂ, ਮਗਰ ਜਦੋਂ ਅਸੀਂ ਪਰਿਵਾਰ ਦੇ ਪਿਛੋਕੜ ਵੱਲ ਦੇਖਦੇ ਹਾਂ ਵੀ ਸਾਡੇ ਪਰਿਵਾਰ ਵਿੱਚ ਵੀ ਇਹੋ ਜਿਹਾ ਇੱਕ ਬਹਾਦਰ ਇਨਸਾਨ, ਇੱਕ ਹੀਰੇ ਹੋਏ ਹੈ, ਜਿਨ੍ਹਾਂ ਨੇ ਸਾਡੇ ਪਰਿਵਾਰ ਨੂੰ, ਪਿੰਡ ਨੂੰ ਔਰ ਆਪਣੇ ਜ਼ਿਲ੍ਹੇ ਨੂੰ, ਪੰਜਾਬ ਨੂੰ, ਸਟੇਟ ਨੂੰ ਇੱਕ ਰੌਸ਼ਨ ਕੀਤਾ ਹੈ। ਅਗਰ ਕਿਤੇ ਵੀ ਜਾਈਏ ਅਸੀਂ, ਕਿਤੇ ਨਾਮ ਇਹਨਾਂ ਦਾ ਸਰਕਾਰ ਦੀਆਂ ਕਿਤਾਬਾਂ ਜਾਂ ਕਿਤੇ ਵੀ ਮਿਊਜ਼ੀਅਮ ਲਗਾਇਆ ਹੋਏਗਾ, ਜ਼ਰੂਰ ਭਾਲ ਕਰਾਂਗੇ। ਔਰ ਸਰਕਾਰ ਨੂੰ ਵੀ ਇੱਕ ਅਸੀਂ ਮੰਗ ਕਰਦੇ ਹਾਂ, ਅਸੀਂ ਇਹ ਤਗਮੇ ਦਾ ਜੋ ਵੀ ਹੈ, ਉਹਨਾਂ ਦਾ ਐਡਰੈਸ ਹੈ, ਨੰਬਰ ਹੈ, ਉਹ ਤੁਹਾਨੂੰ ਦੇ ਰਹੇ ਹਾਂ। ਤੁਸੀਂ ਤੁਹਾਡੇ ਰਾਹੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਹਦਾ ਸਾਰਾ ਟਰੇਸ ਕੀਤਾ ਜਾਵੇ ਵੀ ਇਹਨਾਂ ਦਾ ਵੀ ਕਿੱਥੇ ਮਿਊਜ਼ੀਅਮ ਦੇ ਵਿੱਚ ਨਾਮ ਛਾਪਿਆ ਗਿਆ ਹੈ। ਔਰ ਜੋ ਵੀ ਸਰਕਾਰ ਵੱਲੋਂ ਕੋਈ ਕਦੇ ਵੀ ਕੋਈ ਵਿੱਤੀ ਲਾਭ ਤਾਂ ਚਲੋ ਕੋਈ ਅਸੀਂ ਐਡਾ ਨਹੀਂ ਕਹਿ ਕਰਦੇ ਗੱਲ, ਕੋਈ ਵੀ ਮਾਣ ਦਿੱਤਾ ਜਾਂਦਾ ਹੈ ਤਾਂ ਸਾਡੇ ਪਰਿਵਾਰ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਸਾਡੇ ਜਿਹੜੇ ਇਹਨਾਂ ਦੇ ਸਾਡੇ ਪੜਬਾਬਾ ਮੋਹਨ ਸਿੰਘ ਜੀ ਦੇ ਪੋਤਾ ਜੀ ਹੈਗੇ ਆ, ਉਹ ਸਾਡੇ ਫਾਦਰ ਸਾਹਿਬਾਨ ਇਹ 94 ਸਾਲ ਦੀ ਉਮਰ ਵਿੱਚ ਇਹ ਠੀਕ ਠਾਕ ਹਨ। ਅਤੇ ਅਸੀਂ ਇਹੀ ਮੰਗ ਕਰਦੇ ਵੀ ਸਾਨੂੰ ਸਰਕਾਰ ਇਹਦਾ ਸਾਰਾ ਦੇਖ ਕੇ ਵੀ ਸਾਡੇ ਪਰਿਵਾਰ ਨੂੰ ਜ਼ਰੂਰ ਕਿਤੇ ਮਾਣ ਪ੍ਰਾਪਤ ਕਰੇ, ਇਹ ਮਾਣ ਦੇਵੇ।
ਹਾਂਜੀ, ਜਿਹੜੇ ਤੁਹਾਡੇ ਪੜਬਾਬਾ ਸੀ, ਇਹਨਾਂ ਦੀ ਫਿਰ ਕਿੱਦਾਂ ਡੈਥ ਕਿੱਦਾਂ ਹੋਈ ਹੈ?
ਇਹ ਜਦੋਂ ਰੌਲੇ ਪਏ ਨਾ ਜੀ 1947 ਦੇ ਵਿੱਚ, ਅਤੇ ਸਾਡੇ ਜਿੰਨੇ ਪਰਿਵਾਰਾਂ ਦੇ ਮੈਂਬਰ ਉੱਧਰ ਰਹਿੰਦੇ ਸੀਗੇ, ਉੱਧਰ ਖੇਤੀ ਕਰਨ ਜਾਂਦੇ ਸੀ 6-6 ਮਹੀਨੇ। ਸਾਡੇ ਆਪਣੇ ਪਰਿਵਾਰ ਦੇ ਕੁਛ ਇੱਧਰ ਰਹਿ ਜਾਂਦੇ, ਕੁਛ ਉੱਧਰ ਚਲੇ ਜਾਂਦੇ ਸੀਗੇ। ਅਤੇ ਸਾਡੇ ਰਿਸ਼ਤੇਦਾਰਾਂ ਦੇ ਵੀ ਕਾਫੀ ਰਿਸ਼ਤੇਦਾਰੀਆਂ ਵਿੱਚੋਂ ਵੀ ਉੱਧਰ ਜਿਹਨਾਂ ਨੂੰ ਅਲੋਟਮੈਂਟਾਂ ਹੋਈਆਂ ਸੀਗੀਆਂ ਜ਼ਮੀਨਾਂ ਦੇ, ਉੱਧਰ ਖੇਤੀ ਕਰਦੇ ਸੀਗੇ। ਜਦੋਂ ਇਹ ਰੌਲੇ ਪਏ ਤਾਂ ਇਹ ਆਏ ਤਾਂ ਇਹ ਇਹਨਾਂ ਦੁਆਲੇ ਉੱਥੇ ਮੁਸਲਮਾਨ ਹੋ ਗਏ ਜੀ। ਸਾਡੇ ਜੋ ਫਾਦਰ ਸਾਹਿਬਾਨ ਦੱਸਦੇ ਆ, ਕਹਿੰਦੇ ਫਿਰ ਇਹਨਾਂ ਨੇ ਕਿ ਇਹਨਾਂ ਨੂੰ ਭੇਜ ਦਿੱਤਾ ਵੀ ਤੁਸੀਂ ਜਾਓ, ਇਹਨਾਂ ਨੂੰ ਮੈਂ ਸਾਂਭਦਾ। ਉਹ 15-20 ਜਣੇ ਸੀਗੇ ਵੀ ਇਹਨਾਂ ਮੈਂ ਦੇਖਦਾ।
ਇਹਨਾਂ ਕੋਲ ਗਨ ਸੀ।
ਅਤੇ ਉਹਨਾਂ ਨੇ ਬਾਅਦ ਵਿੱਚ ਉਹਨਾਂ ਨੇ ਇਹਨਾਂ ਨੂੰ ਘੇਰ ਕੇ ਨਾ ਉੱਥੇ ਫਿਰ ਬਾਅਦ 'ਚ ਮਾਰਿਆ। ਜਦੋਂ ਇਹ ਤਾਂ ਸਾਰੇ ਬਾਕੀ ਆ ਗਏ, ਇਹਨਾਂ ਨੂੰ ਜਿਹੜੇ ਆ ਗਏ ਇਹਨਾਂ ਨੂੰ ਕੈਂਪ ਦੇ ਵਿੱਚ ਉਹਨਾਂ ਮੁਸਲਮਾਨਾਂ ਨੇ ਉੱਥੇ ਰੋਕ ਲਿਆ ਵੀ ਜੀ ਅੱਗੇ ਬਹੁਤ ਖਤਰਾ ਹੈ, ਤੁਸੀਂ ਇੱਥੇ ਰਹੋ। ਇਹਨਾਂ ਦੀਆਂ ਘੋੜੀਆਂ ਵੀ ਉੱਥੇ ਬੰਨ੍ਹ ਲਈਆਂ, ਇਹ ਹਥਿਆਰ ਵੀ ਜਮ੍ਹਾਂ ਕਰਾ ਲਏ। ਅੱਧੀ ਰਾਤ ਨੂੰ ਹਮਲਾ ਕਰਤਾ, ਬਾਕੀ ਉੱਥੇ ਮਾਰ ਦਿੱਤੇ। ਸਾਡੇ ਪਿੰਡ ਦੇ ਕਾਫੀ ਬੰਦੇ ਸੀ ਵਿੱਚ, ਜਿਹੜੇ ਕੁਛ ਮਾਰ ਦਿੱਤੇ, ਕੁਛ ਇੱਕ ਦੋ, ਇੱਕ ਅੱਧਾ ਇੱਕ ਬਚ ਕੇ ਆਇਆ, ਦੋ। ਇੱਕ ਤਾਂ ਬਿਲਕੁਲ ਜਿਹੜਾ ਜ਼ਖਮੀ ਹੋ ਗਿਆ ਸੀਗਾ, ਲਾਸ਼ਾਂ ਦੇ ਵਿੱਚ ਪਿਆ ਸੀਗਾ। ਉਹਨੂੰ ਚੈੱਕ ਕਰਦੇ ਸੀ ਵੀ ਕਿਹੜਾ ਅਜੇ ਜੀਂਦਾ, ਕਿਹੜਾ ਮਰ ਗਿਆ। ਉਹਨੂੰ ਜਿੱਦਾਂ ਸਾਹ ਘੜੀਸ ਕੇ ਲੰਮਾ ਪਿਆ ਰਿਹਾ। ਤਾਂ ਇੱਕ ਬੰਦੇ ਨੇ ਉੱਪਰੋਂ ਚੁਬਾਰੇ ਦੇ ਉੱਪਰੋਂ ਪੀੜ੍ਹੀ 'ਤੇ ਬੈਠ ਕੇ ਛਾਲ ਮਾਰ ਦਿੱਤੀ ਸੀ, ਉਹ ਬਚ ਗਿਆ ਸੀ। ਬਾਕੀ ਜਿਹੜੇ ਇਹ ਬੰਦੇ ਸਾਡੇ ਫਾਦਰ ਸਾਹਿਬਾਨ, ਇਹ ਤਾਂ ਪਹਿਲਾਂ ਫਿਰ ਜਿੱਦਾਂ ਬੱਚੇ ਸੀਗੇ ਤਾਂ ਪਹਿਲਾਂ ਉਹਨਾਂ ਨੇ ਭੇਜ ਦਿੱਤੇ ਸੀ ਵੀ। ਇਸ ਕਰਕੇ ਸਾਡੇ ਪਰਿਵਾਰ ਦਾ ਇਸ ਤਰ੍ਹਾਂ ਪੁਰਾਣੇ ਬਜ਼ੁਰਗਾਂ ਦਾ ਸਮਝ ਲਓ ਪੱਤਣ ਹੋਇਆ ਉੱਥੇ ਪਾਕਿਸਤਾਨ ਦੇ ਵਿੱਚ, ਜਿਹੜੇ ਸਾਡੇ ਜ਼ਖਮ ਅਜੇ ਤੱਕ ਵੀ ਨਹੀਂ ਭਰੇ, ਹੁਣ ਵੀ ਮਹਿਸੂਸ ਕਰਦੇ। ਜਦੋਂ ਕੋਈ ਇੱਥੇ ਸਾਡੇ ਹੁਣ ਵੀ ਪੰਜਾਬ ਜਾਂ ਇੰਡੀਆ ਵਿੱਚ ਕੋਈ ਇੱਦਾਂ ਦੀ ਇਹ ਜਾਤੀਵਾਦ ਦੀ ਗੱਲ ਹੁੰਦੀ ਹੈ ਅਤੇ ਜੋ ਸੁਣੀਆਂ ਅਸੀਂ ਸਿਆਣਿਆਂ ਤੋਂ ਗੱਲਾਂ, ਅਤੇ ਸਾਨੂੰ ਇਹ ਯਾਦ ਆਉਂਦੀਆਂ, ਰੂਹ ਕੰਬਦੀ ਹੈ ਵੀ ਮੁੜ ਕੇ ਉਹ ਯੁੱਗ ਨਾ ਆਵੇ ਜੋ ਸਾਨੂੰ ਸਾਡੇ ਸਿਆਣਿਆਂ ਨੇ ਦੱਸਿਆ, ਦੱਸਦੇ ਆ ਵੀ ਇਹੋ ਜਿਹਾ ਸੀਗਾ ਜਿੱਥੇ ਜਾਨਾਂ ਗਈਆਂ ਹਜ਼ਾਰਾਂ ਲੋਕਾਂ ਦੀਆਂ।